ਜਨਮ ਅਸ਼ਟਮੀ ਦੇ ਦਿਨ ਸੋਨਾ ਹੋਇਆ ਸਸਤਾ, ਗ੍ਰਾਹਕਾਂ ਦੀਆਂ ਲੱਗੀਆਂ ਮੌਜਾਂ, ਸੋਨੇ ਦੀਆਂ ਧੜੰਮ ਡਿੱਗੀਆਂ ਕੀਮਤਾਂ। ਸੋਨਾ ਖਰੀਦਣ ਦੇ ਚਾਹਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਜੇਕਰ ਕੋਈ ਸੋਨਾ ਖਰੀਦਣਾ ਚਾਹੁੰਦਾ ਹੈ ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ। ਦੇਸ਼ ਭਰ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸੋਨੇ ਦੀ ਕੀਮਤ ਡਿੱਗ ਗਈ ਹੈ। ਹਾਲਾਂਕਿ ਬੀਤੇ ਦਿਨ ਵੀ ਸੋਨੇ ਦੀ ਕੀਮਤ ਦੇ ਵਿੱਚ ਜੋ ਕਿ ਗਿਰਾਵਟ ਆਈ ਸੀਗੀ ਤੇ ਅੱਜ ਵੀ ਦੱਸ ਦਈਏ ਕਿ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਹੈ ਤੇ ਚਾਂਦੀ ਦੀ ਕੀਮਤ ਜੋ ਕਿ ਵੱਧ ਗਈ ਹੈ। ਤੇ ਅੱਜ 16 ਅਗਸਤ ਹੈ। ਸਰਾਫਾ ਬਾਜ਼ਾਰ ਦੇ ਵਿੱਚ 24 ਕੈਰਟ ਸੋਨੇ ਦੀ ਕੀਮਤ 1,01,380 ਰੁਪਏ ਪ੍ਰਤੀ 10 ਗ੍ਰਾਮ ਹੈ ਤੇ 22 ਕੈਰਟ ਸੋਨੇ ਦੀ ਕੀਮਤ 92,940 ਗ੍ਰਾਮ, ਅੰਦਾਜ਼ੇ ਕਿ 40,000 ਰੁਪਏ ਪ੍ਰਤੀ 10 ਗ੍ਰਾਮ ਹੈ। ਇਸ ਦੇ ਨਾਲ ਹੀ ਅੱਜ ਚਾਂਦੀ ਦੀ ਕੀਮਤ ਵੀ ਤੁਹਾਨੂੰ ਦੱਸ ਦਈਏ ਕਿ 1,16,200 ਪ੍ਰਤੀ ਕਿਲੋਗ੍ਰਾਮ ਦੇ ਉੱਤੇ ਵਿਕ ਰਹੀ ਹੈ। ਤਾਂ ਅੱਜ ਕਈ ਸ਼ਹਿਰਾਂ ਦੇ ਵਿੱਚ ਸੋਨੇ ਦੀ ਕੀਮਤ ਜੇਕਰ ਗੱਲ ਕੀਤੀ ਜਾਵੇ ਤਾਂ Delhi ਦੇ ਵਿੱਚ ਸੋਨੇ ਦੀ ਕੀਮਤ ਹੈ, 24 ਕੈਰਟ ਸੋਨੇ ਦੀ ਕੀਮਤ Delhi ਦੇ ਵਿੱਚ 1,01,380 ਰੁਪਏ ਪ੍ਰਤੀ 10 ਗ੍ਰਾਮ ਹੈ ਅਤੇ 22 ਕੈਰਟ ਸੋਨੇ ਦੀ ਕੀਮਤ 92,940 ਰੁਪਏ ਪ੍ਰਤੀ 10 ਗ੍ਰਾਮ ਹੈ। ਅਯੋਧਿਆ ਦੇ ਵਿੱਚ ਸੋਨੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 24 ਕੈਰਟ ਸੋਨੇ ਦੀ ਕੀਮਤ ਹੈ 1,01,380 ਰੁਪਏ। ਇਸ ਤਰੀਕੇ ਦੇ ਨਾਲ 22 ਕੈਰਟ ਸੋਨੇ ਦੀ ਕੀਮਤ ਵੀ ਸੇਮ ਹੀ ਹੈ ਲਗਭਗ। Chandigarh ਦੇ ਵਿੱਚ ਵੀ ਆਹੀ ਰੇਟ ਜਿਹੜਾ ਕਿ ਸੇਮ ਹੈਗਾ ਦੋਨਾਂ ਦਾ। 24 ਕੈਰਟ ਸੋਨੇ ਦੀ ਕੀਮਤ ਜੋ ਕਿ 1,01,380 ਪ੍ਰਤੀ 10 ਗ੍ਰਾਮ ਹੈ ਤੇ 22 ਕੈਰਟ ਸੋਨੇ ਦੀ ਕੀਮਤ ਵੀ ਲਗਭਗ ਸੇਮ ਜਿਹੜੀ ਕਿ ਦੱਸੀ ਜਾ ਰਹੀ ਹੈ। ਹੈਦਰਾਬਾਦ ਦੇ ਵਿੱਚ ਵੀ ਸੇਮ ਹੈ, ਪਰ 22 ਕੈਰਟ ਸੋਨੇ ਦੀ ਕੀਮਤ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਥੋੜੀ ਚੇਂਜ ਜ਼ਰੂਰ ਹੋਇਆ ਹੈ, 92,890 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਹੈ ਤੇ 24 ਕੈਰਟ ਸੋਨੇ ਦੀ ਕੀਮਤ ਲਗਭਗ ਸੇਮ ਹੈ। ਦੱਸ ਦਈਏ ਕਿ 1,01,230 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਹੈ। ਜੈਪੁਰ ਦੇ ਵਿੱਚ ਵੀ ਸੋਨੇ ਦੀ ਕੀਮਤ ਲਗਭਗ ਸੇਮ ਹੈ। 22 ਕੈਰਟ ਸੋਨੇ ਦੀ ਕੀਮਤ ਗੱਲ ਕੀਤੀ ਜਾਵੇ ਤਾਂ 92,940 ਰੁਪਏ ਪ੍ਰਤੀ 10 ਗ੍ਰਾਮ ਹੈ ਤੇ 24 ਕੈਰਟ ਸੋਨਾ ਜੋ ਕਿ 1,01,380 ਰੁਪਏ ਪ੍ਰਤੀ 10 ਗ੍ਰਾਮ ਹੈ। ਤਾਂ ਸੋਨੇ ਚਾਂਦੀ ਖਰੀਦਣ ਵਾਲਿਆਂ ਦੇ ਲਈ ਇਹ ਬੇਹੱਦ ਵੱਡੀ ਅਪਡੇਟ ਹੈ। ਦੱਸ ਦਈਏ ਕਿ Delhi ਦੇ ਵਿੱਚ ਚਾਂਦੀ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 1,16,200 ਰੁਪਏ ਪ੍ਰਤੀ 10 ਗ੍ਰਾਮ ਹੈ ਤੇ ਅਯੋਧਿਆ ਦੇ ਵਿੱਚ ਚਾਂਦੀ ਦੀ ਕੀਮਤ 1,16,200 ਰੁਪਏ ਪ੍ਰਤੀ ਗ੍ਰਾਮ ਹੈ। ਇਸ ਤਰੀਕੇ ਦੇ ਨਾਲ Chandigarh ਦੇ ਵਿੱਚ ਵੀ ਸੇਮ ਰੇਟ ਹੈ, ਪਰ ਹੈਦਰਾਬਾਦ ਦੇ ਵਿੱਚ ਚਾਂਦੀ ਦੀ ਕੀਮਤ 1,26,200 ਰੁਪਏ ਪ੍ਰਤੀ ਗ੍ਰਾਮ ਹੈ, ਪ੍ਰਤੀ ਕਿਲੋਗ੍ਰਾਮ ਹੈ, ਯਾਨੀ ਕਿ 1 ਕਿਲੋ ਦਾ ਰੇਟ ਹੈਗਾ ਚਾਂਦੀ ਦਾ। ਤੇ ਜੈਪੁਰ ਦੇ ਵਿੱਚ ਚਾਂਦੀ ਦੀ ਕੀਮਤ 1,16,200 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਵਿਕ ਰਿਹਾ ਹੈ। ਤਾਂ ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਹੁਣੀ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਸੋਨਾ ਖਰੀਦ ਸਕਦੇ ਹੋ।